ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਜਰ ਸਿੰਘ ਜਰਮਨੀ ਤੋਂ। ਆਹ ਵੇਖੋ ਕਿਸਾਨ ਭਰਾਓ, ਜਰਮਨ ਵੱਲੋਂ ਵੀ ਤੁਹਾਨੂੰ ਸਮਰਥਨ ਮਿਲ ਰਿਹਾ ਕਿਸਾਨ ਭਰਾਵਾਂ ਨੂੰ। ਆਹ ਮੋਦੀ ਦਾ ਸਿਆਪਾ ਕਰਨ ਡਏ ਜਰਮਨ ਦੇ ਕਿਸਾਨ। ਆਹ ਜਰਮਨ ਦੇ ਕਿਸਾਨ ਮੋਦੀ ਦਾ ਸਿਆਪਾ ਕਰਨ ਡਏ, ਵੇਖੋ ਸਾਰੇ। ਆਹ ਜੌਂਡੀਅਰ ਤੇ ਜੌਂਡੀਅਰ ਡੱਕਿਆ, ਇਹਨੂੰ ਮਰੇ ਨੂੰ ਕੰਜਰ ਨੂੰ ਬਾਹਰ ਕੱਢਣਾ ਛਿੱਤਰ ਮਾਰ ਮਾਰ ਕੇ ਇਹਦੇ ਸਿਰ ਦੇ ਵਿੱਚ। ਇਹਨੂੰ ਢਾਹ ਲਓ ਜੇ ਨਹੀਂ ਲੋਟ ਆਉਂਦਾ ਤੇ। ਆਹ ਵੇਖੋ ਸਾਰੇ ਵੀਰੋ, ਕਿਸਾਨ ਭਰਾਓ, ਆਵੇ ਆਪਣੇ ਨਾਲ ਖੜ ਗਏ। ਉਹਨਾਂ ਨੇ ਜਾਮ ਕਰਤਾ ਚੱਕਾ। ਕਿਸਾਨ ਭਰਾਓ, ਇੱਧਰ ਵੇਖੋ ਵੀਰੋ, ਆ ਸਾਰੇ ਜਰਮਨ ਦੇ ਕਿਸਾਨ ਵੀ ਤੁਹਾਡੇ ਨਾਲ ਖੜ ਗਏ ਆ। ਥੋੜੀ ਦੂਰ ਆ, ਅਸੀਂ ਲਾਗੇ ਜਾ ਨਹੀਂ ਸਕਦੇ, ਪੁਲਿਸ ਬਹੁਤ ਲੱਗੀ ਆ। ਆਹ ਵੇਖੋ ਟਰੈਕਟਰ ਖਲੋਤੇ ਸਭ। ਕਿਸਾਨਾਂ ਨੇ ਚੱਕ ਤੇ ਚੌਂਡੇ ਜੱਟਾਂ ਨੇ, ਇਹ ਵੀ ਜੱਟ ਭਰਾ ਆਪਣੇ। ਇਹਨਾਂ ਦੇ ਵਿੱਚ ਮੇਰਾ ਸਹੁਰਾ ਵੀ ਹੈਗਾ ਵਾ, ਪਰ ਹੁਣ ਇੰਨੇ ਟਰੈਕਟਰਾਂ ਚੋਂ ਪਛਾਣਿਆ ਨਹੀਂ ਜਾਣਾ, ਪਤਾ ਨਹੀਂ ਉਹਨੇ ਕਿੱਥੇ ਡੱਕਿਆ ਹੋਣਾ। ਆਹ ਵੇਖੋ ਵੀਰ, ਪੂਰਾ ਸਮਰਥਨ ਮਿਲਣ ਡਿਆ ਇੰਡੀਆ ਦੇ ਪੰਜਾਬੀਆਂ ਕਿਸਾਨ ਭਰਾਵਾਂ ਨੂੰ। ਆਹ ਟ੍ਰੇਨਾਂ ਖਾਲੀ, ਸਾਰਾ ਕੁਝ ਖਾਲੀ ਜਾਣ ਡਈਆਂ ਟਰਾਮਾਂ। ਜਰਮਨ 'ਚ ਵੀ ਪੂਰਾ ਸਮਰਥਨ ਮਿਲਣ ਡਿਆ ਕਿਸਾਨ ਵੀਰਾਂ ਨੂੰ। ਇੱਥੇ ਘੱਟੋ ਘੱਟ ਨਹੀਂ ਕੋਈ ਪੰਦਰਾਂ ਵੀਹ ਹਜ਼ਾਰ ਟਰੈਕਟਰ ਖਲੋਤਾ ਪੂਰਾ ਦੂਰ, ਐਡੀ ਦੂਰ ਮੈਂ ਤੁਰ ਕੇ ਜਾ ਨਹੀਂ ਸਕਦਾ। ਇਹ ਪੂਰਾ ਆਪਣਾ ਸਾਥ ਨਿਭਾਉਣ ਡਏ ਵੀਰ ਆ ਆਪਣੇ ਜੱਟ ਕਿਸਾਨ। ਗੁੱਡ ਠਾਕ। ਆਹ ਵੇਖੋ ਖਲੋਤੇ ਜੌਂਡੀਅਰ ਡੱਕ ਕੇ, ਇਹ ਸਭ ਕਿਸਾਨ ਵੀਰ ਆਪਣੇ। ਆਵੇ ਇੱਕ ਟਰੈਕਟਰ ਦੇ ਮਗਰ ਚੱਕੀ ਲਾਈ ਉਹਨਾਂ ਨੇ। ਮੋਦੀ, ਤੈਨੂੰ ਜਰਮਨ ਚ ਵੀ ਛਿੱਤਰ ਹੀ ਮਾਰਾਂਗੇ ਭੇਂ ਭੇਂ ਕੇ, ਭੇਂ ਭੇਂ ਕੇ ਛਿੱਤਰ ਤੇਰੇ ਸਿਰ 'ਚ ਮਾਰਾਂਗੇ ਮੋਦੀ। ਤੂੰ ਸਾਡੇ ਬਜ਼ੁਰਗ ਮਾਤਾ ਪਿਤਾ ਰੋਲ ਤੇ ਸੜਕ ਤੇ। ਕੰਗਣਾ ਰਣਾਵਤ, ਤੇਰੇ ਕੋਲ ਕੰਜਰੀਏ ਡਾਂਸ ਕਰਾਉਣਾ ਬਗੈਰ ਪੈਸਿਆਂ ਤੋਂ। ਕੰਗਣਾ, ਤੇਰੇ ਕੋਲ ਬਗੈਰ ਪੈਸਿਆਂ ਤੋਂ ਡਾਂਸ ਕਰਾਉਣਾ, ਹਰਾਮ ਦੀਏ ਜਨਾਨੀਏ। ਤੂੰ ਸਾਡੀਆਂ ਮਾਵਾਂ ਨੂੰ ਪੁੱਠਾ ਸਿੱਧਾ ਬੋਲਦੀ ਆ ਨਾ, ਤੈਨੂੰ ਲੱਗ ਪਤਾ ਜਾਊਗਾ ਕਿ ਅੰਮ੍ਰਿਤਸਰੀਏ ਜੱਟਾਂ ਨਾਲ ਪੰਗਾ ਪਿਆ ਤੇਰਾ। ਪੰਜ ਸੱਤ ਦਿਨ ਤੇਰੇ ਕੋਲ ਡੰਗਰ ਹੀ ਨਵ੍ਹਾਈ ਜਾਣੇ ਠੰਡ 'ਚ ਛੱਪੜ 'ਚ ਵਾੜ ਕੇ। ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਰਮਨ ਦੇ ਕਿਸਾਨ ਆਪਣਾ ਸਾਥ ਦੇਣ ਡਏ, ਮੈਂ ਫੇਰ ਦੱਸਦਾ ਤੁਹਾਨੂੰ।
ਸਤਿ ਸ੍ਰੀ ਅਕਾਲ ਮੰਮੀ, ਸਤਿ ਸ੍ਰੀ ਅਕਾਲ ਪੁੱਤ ਓਏ, ਸਤਿ ਸ੍ਰੀ ਅਕਾਲ।